ਪੰਜਾਬੀਓ ਜਾਗੋ, ਨਸ਼ੇ ਤੇ ਅੱਗ। ਪੰਜਾਬੀਓ ਜਾਗੋ, ਨਸ਼ੇ ਤੇ ਅੱਗ। ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਨਸ਼ੇ ਤੇ ਅੱਗ। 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 ਪੰਜਾਬੀਓ ਪੰਜਾਬੀਓ ਜਾਗੋ, ਨਸ਼ੇ ਤੇ ਅੱਗ। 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 ਪੰਜਾਬੀਓ ਜਾਗੋ, ਨਸ਼ੇ ਤੇ ਅੱਗ।
ਖਿੱਚਦੇ ਨਹੀਂ ਇਹਨੂੰ, ਖਿੱਚੋ ਪੁੱਤ, ਖਿੱਚੋ।
ਕੋਈ ਚੀਜ਼ ਨਹੀਂ ਸਿੱਧਾ ਦੂਰ ਕਰ ਸਾਡੀ ਡਰੈਸ ਖਰਾਬ ਕੀਤੀ। ਪੰਜਾਬੀਓ ਜਾਗੋ, ਨਸ਼ੇ ਤੇ ਅੱਗ। ਪੰਜਾਬੀਓ ਜਾਗੋ, ਨਸ਼ੇ ਤੇ ਅੱਗ। ਪੰਜਾਬੀਓ ਜਾਗੋ, ਨਸ਼ੇ।
ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ। ਪੰਜਾਬੀ ਹੋ ਜਾਗੋ, ਨਸ਼ੇ ਤੇ ਅੱਗ।
ਮੈਂ ਜਸਪ੍ਰੀਤ ਕੌਰ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਪਈ, ਅੰਮ੍ਰਿਤਸਰ। ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਪਈ ਵਿੱਚ ਇੰਚਾਰਜ ਸਾਂਝ ਕੇਂਦਰ ਸੈਂਟਰਲ ਸਬ ਇੰਸਪੈਕਟਰ ਸਰਦਾਰ ਗੁਰਮੀਤ ਸਿੰਘ ਜੀ ਤੇ ਉਹਨਾਂ ਦੀ ਟੀਮ ਅਤੇ ਥਾਣਾ ਹਕੀਮਾ P P M staff, women helpline centre ਵੱਲੋਂ ਨਸ਼ਿਆਂ ਵਿਰੁੱਧ ਐਸਪੀਸੀ ਵਿਦਿਆਰਥੀਆਂ ਦੇ ਸਹਿਯੋਗ ਨਾਲ ਮਾਰਚ ਕੱਢਿਆ ਗਿਆ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਕਰਵਾਈ ਗਈ ਇਸ ਰੈਲੀ ਵਿੱਚ ਮੁਹਿੰਮ ਤਹਿਤ ਜਾਗਰੂਕਤਾ ਰੈਲੀ ਵਿੱਚ ਸਕੂਲ ਦੇ ਸਟਾਫ ਅਤੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਮੈਡਮ, ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਸੈਮੀਨਾਰ ਹੋਣੇ ਚਾਹੀਦੇ ਨੇ?
ਅ, ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਬੱਚਿਆਂ ਨੂੰ ਛੋਟੀ ਏਜ ਵਿੱਚੋਂ ਹੀ ਅਸੀਂ ਜਾਗਰੂਕਤਾ ਫੈਲਾਵਾਂਗੇ ਤੇ ਉਸ ਚੀਜ਼ ਦਾ ਜ਼ਿਆਦਾ ਅਸਰ ਹੋਏਗਾ, ਕਿਉਂਕਿ ਇੱਕ ਵਾਰੀ ਜੇ ਬੱਚਾ ਨਸ਼ਿਆਂ ਵਿੱਚ ਪੈ ਜਾਏਗਾ ਜਾਂ ਬਹੁਤ ਅੱਗੇ ਤੱਕ ਵੱਧ ਜਾਂਦਾ ਹੈ, ਉਸ ਤੋਂ ਬਾਅਦ ਫਿਰ ਹੋਰ ਬੜੀਆਂ ਸੁਸਾਇਟੀਜ਼ ਜਾਂ ਆਰਗੇਨਾਈਜੇਸ਼ਨਸ ਦੀ ਮੁਹਿੰਮ ਰਾਹੀਂ ਜਾਂ ਹੈਲਪਲਾਈਨ ਉਹਨਾਂ ਨੂੰ ਕੰਟਰੋਲ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਪਰ ਜਿੰਨੀ ਜਲਦੀ ਅਸੀਂ ਉਹਨਾਂ ਨੂੰ ਮੋਟੀਵੇਸ਼ਨ ਦੇ ਨਾਲ ਜਾਗਰੂਕ ਕਰਕੇ ਜੇ ਇਸ ਪਾਸੇ ਰੋਕਾਂਗੇ ਤੇ ਉਹ ਸਭ ਤੋਂ ਵਧੀਆ ਉਹੀ ਸਟੈਪ ਹੋਏਗਾ।
ਅੱਜ ਸਬ ਡਿਵੀਜ਼ਨ ਸਾਂਝ ਕੇਂਦਰ ਸੈਂਟਰਲ ਵੱਲੋਂ ਐਸਪੀਸੀ ਵਿਦਿਆਰਥੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਪਈ ਔਰ ਸਕੂਲ ਦੇ ਸਟਾਫ ਔਰ ਥਾਣਾ ਗੇਟ ਹਕੀਮਾਂ ਦੇ ਪੀਪੀਐਮ ਸਟਾਫ ਵੱਲੋਂ ਪੰਜਾਬ ਸਰਕਾਰ ਔਰ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਸਬੰਧ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਸੈਮੀਨਾਰ ਕੀਤਾ ਗਿਆ ਔਰ ਬੱਚਿਆਂ ਨੂੰ ਇਕੱਤਰ ਕਰਕੇ ਉਹਨਾਂ ਨੂੰ ਇਹ ਡਰੱਗ ਐਂਟੀ ਡਰੱਗ ਦੀ ਹੈਲਪਲਾਈਨ ਨੰਬਰਾਂ ਦੀ ਜਾਣਕਾਰੀ ਦਿੱਤੀ ਗਈ, ਡਰੱਗ ਤੋਂ, ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ ਔਰ ਪੰਜਾਬ ਸਰਕਾਰ ਔਰ ਪੁਲਿਸ ਦਾ ਸਾਥ ਦੇਣ ਲਈ ਕਿਹਾ ਗਿਆ। ਇਸੇ ਸਬੰਧ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਪਈ ਦੇ ਪ੍ਰਿੰਸੀਪਲ ਮੈਡਮ ਜਸਪ੍ਰੀਤ ਕੌਰ, ਐਸਪੀਸੀ ਟੀਚਰ ਸੁਨੀਲ ਕੁਮਾਰ ਔਰ ਮੈਂ ਸਾਂਝ ਕੇਂਦਰ ਇੰਚਾਰਜ ਸੈਂਟਰਲ ਔਰ ਥਾਣਾ ਗੇਟ ਹਕੀਮਾਂ ਦੇ ਸਟਾਫ ਵੱਲੋਂ ਢੱਪਈ ਦੇ ਵੱਖ-ਵੱਖ ਇਲਾਕਿਆਂ 'ਚ ਰੋਡ ਮਾਰਚ ਕੀਤਾ ਗਿਆ। ਗਲੀਆਂ ਮੁਹੱਲਿਆਂ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਲੋਕਾਂ ਦੇ ਘਰਾਂ ਤੱਕ ਜਾ ਕੇ ਲੋਕਾਂ ਨੂੰ ਸਮਝਾਇਆ ਗਿਆ ਔਰ ਮਾਰਚ ਕੱਢ ਕੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਖੜ੍ਹੇ ਹੋਣ ਲਈ, ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜਨ ਲਈ ਸਮਝਾਇਆ ਗਿਆ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਚਲਾਈ ਜਾ ਰਹੀ ਇਸ ਮੁਹਿੰਮ ਵਿੱਚ ਸਾਰੇ ਲੋਕਾਂ ਨੂੰ ਸਾਥ ਦੇਣ ਦਾ ਅਹ, ਕਿਹਾ ਗਿਆ। ਧੰਨਵਾਦ।